ਹਾਂਜੀ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਅੱਜ ਵੀਰ ਜੀ ਪਹੁੰਚ ਚੁੱਕੇ ਹਾਂ ਪਿੰਡ ਬੱਠੇ ਭੈਣੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਵੀਰ ਜੱਗੇ ਹੋਣਾ ਕੋਲੇ ਪਹੁੰਚੇ ਹਾਂ। ਆਜੋ ਵੀਰ ਜੀ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ ਜੀ?
ਕਿੰਨੀ ਕਿੰਨੀਆਂ ਵੀਰ ਜੀ ਅੱਜ?
ਪਸ਼ੂ ਤਾਂ ਵੀਰ ਜੀ ਆਪਣੇ ਕੋਲ ਅੱਜ ਹੈਗੇ ਸੀ ਛੇ ਨਗ ਸੀ।
ਹਾਂਜੀ ਹਾਂਜੀ।
ਹਾਂਜੀ, ਉਹਨਾਂ ਚੋਂ ਤਿੰਨ ਸੇਲ ਹੋ ਗਏ ਆ ਤੇ ਇੱਕ ਦਾ ਸੌਦਾ ਚੱਲਣ ਡਿਆ, ਸੇਲ ਹੋਈ ਆ।
ਹਾਂਜੀ ਹਾਂਜੀ।
ਹਾਂਜੀ, ਥੋੜਾ ਆ ਦੋ ਰਹਿੰਦੀਆਂ, ਤੁਸੀਂ ਥੋੜਾ ਲੇਟ ਹੋ ਗਏ।
ਤੇ ਹੁਣ ਆਪਾਂ ਕਿੰਨੀਆਂ ਦੀ ਹੁਣ? ਹਾਂਜੀ ਹਾਂਜੀ, ਥੋੜਾ ਨਾ ਰੇਟ ਫਿਰ ਹੋ ਹੀ ਜਾਈਦਾ ਵੀਰ ਜੀ। ਤੇ ਕਿੰਨੀਆਂ ਦੀ ਪਾਉਣੀ ਅੱਜ?
ਆ ਦੋਵਾਂ ਦੀ ਪਾ ਦੀ ਇਹਨਾਂ ਦੀ।
ਦੋਵਾਂ ਦੀ? ਚਲੋ ਠੀਕ ਆ, ਪਾਨੇ। ਇੱਕ ਵੀਰ ਜੀ ਨੰਬਰ ਬੋਲ ਦਿਓ ਆਪਣਾ।
ਨੰਬਰ ਵੀ ਅਠਾਨਵੇਂ ਪੰਜ ਪੰਜਾਹ ਪੈਂਹਠ ਜ਼ੀਰੋ ਇਕਵੰਜਾ।
ਹਾਂਜੀ, ਠੀਕ ਆ ਵੀਰ ਜੀ। ਤੇ ਲਓ ਵੀਰ ਜੀ, ਵੇਖ ਸਕਦੇ ਪਹਿਲਾ ਸੂਆ ਝੋਟੀ ਸੂਈ ਆ ਵੀਰ ਜੀ?
ਹਾਂਜੀ, ਇਹ ਵੀਰ ਜੀ ਸੂਈ ਆ।
ਸੂਈ, ਠੀਕ ਹੈ। ਤੇ ਦੁੱਧ ਦਾ ਤੇ ਕਿੰਨਾ ਕੁ ਵੀਰ ਜੀ, ਕਿੰਨੇ ਦਿਨਾਂ ਸੂਈ ਆ?
ਦੁੱਧ ਵੀਰ ਜੀ ਥੱਲੇ ਬੋਲਾ ਹੀ ਹੋਊਗਾ, ਨਾੜੂ ਦਾ ਬੱਚਾ ਵਾ, ਆਹ ਕੱਟਾ ਜੀ ਪਿਛੇ ਦਾ।
ਠੀਕ ਆ ਵੀਰ ਜੀ। ਲਓ ਵੀਰ ਜੀ, ਵੇਖ ਸਕਦੇ ਨਾੜੂ ਤੇ ਬੱਚਾ। ਖੋਲ ਕੇ ਵਿਖਾਈਏ ਵੀਰਾਂ ਨੂੰ ਵੀਰ ਜੀ। ਲਓ ਵੀਰ ਜੀ, ਫੇਸ ਕੁਆਲਿਟੀ ਵੇਖ ਲਓ ਇੱਕ ਵਾਰੀ, ਕੱਲਾ ਕੱਲਾ ਨਿਖੜਵਾ ਥਣ ਵੀ ਲੱਗਾ ਵੀਰ ਜੀ, ਵੇਖ ਸਕਦੇ ਜੇ।
ਹੋ
ਐ ਥੱਲਿਓਂ ਬਹਾਨੇ ਦੀ ਪੂਰੀ ਖਬਰਦਾਰ, ਇੱਕ ਰੰਗ ਕਾਲੀ ਸ਼ਾਹ ਬੰਬ। ਮੁੱਲ ਅੱਜ ਨਿੱਕੇ ਨਿੱਕੇ ਕਰ ਦਿਓ ਹੈ, ਛੋਟੇ ਛੋਟੇ ਹੀ।
ਮੈਂ ਪੂਛ ਤੇ ਨੀ ਵਾਲ ਚਟਾਇਆ ਕੋਈ ਜੱਜ ਬਲੈਕ।
ਐ ਕਾਲੀ ਸ਼ਾਹ ਵੀਰ ਜੀ। ਲਓ ਵੀਰ ਜੀ, ਵੇਖ ਸਕਦੇ ਜੀ, ਜਿਹੜਾ ਵੀ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਦੋਵੇਂ ਟਾਈਮ ਚੋ ਕੇ ਵੀਰ ਜੀ ਤਸੱਲੀ ਕਰਕੇ ਖੜੇ। ਇਹਦਾ ਵੀਰ ਜੀ ਕੀ ਮੁੱਲ ਕਰਦੇ ਜੀ?
ਮੁੱਲ ਵੀਰ ਜੀ ਦਾ ਪਚਾਸੀ ਹਜ਼ਾਰ ਰੁਪਇਆ।
ਪਚਾਸੀ ਹਜ਼ਾਰ।
ਹਾਂਜੀ,
ਤੇ ਦੇਣੀ ਕਿੰਨੇ ਦੀ? ਜੈਸ ਨੋ ਜੀ?
ਤਿਰਾਸੀ ਦੀ ਦੇ ਦਈਏ ਵੀਰ।
ਤਿਰਾਸੀ ਦੀ। ਚਲੋ ਠੀਕ ਆ, ਆਈ ਗਿਆ ਤਾਂ ਕਰ ਦਿਓ ਫਿਰ ਮਾਨਤਾਨ ਹੈ, ਜਿਹੜੇ ਕਿ ਭੈਣ ਭਰਾ ਵੀਡੀਓ ਵੇਖਿਓ।
ਹਾਂਜੀ, ਠੀਕ ਆ, ਠੀਕ ਆ ਵੀਰ।
ਲਓ ਵੀਰ ਜੀ, ਦੂਜੇ ਨੰਬਰ ਤੇ ਆ ਗਈ। ਇਹ ਵੀ ਵੀਰ ਜੀ ਸੂਈ ਆ?
ਹਾਂਜੀ, ਇਹ ਵੀ ਸੂਈ ਆ ਵੀਰ ਜੀ।
ਇਹ ਵੀ ਵਿਖਾਈਏ ਵੀਰਾਂ ਨੂੰ ਖੋਲ ਕੇ। ਲਓ ਵੀਰ ਜੀ, ਵੇਖ ਸਕਦੇ ਤਾਂ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਵੀਰ ਜੀ ਕੋਈ ਹੋਊਗੀ ਪੱਚੀ ਕੁ ਦਿਨ ਦੀ ਸੂਈ ਆ, ਉਹ ਕੱਟਾ ਜਿਹਾ ਪਰਲੇ ਬੰਨੇ ਆਇਆ ਇਹਦਾ।
ਠੀਕ ਆ ਵੀਰ ਜੀ, ਠੀਕ ਆ ਜੀ। ਲਓ ਵੀਰ ਜੀ, ਇਹਦਾ ਪੱਚੀ ਕੁ ਦਿਨ ਦਾ ਸੂਆ ਵਾ। ਇਹਦਾ ਵੀਰ ਜੀ ਆਹ ਕੱਟਾ ਜੇ, ਥਣ ਦੀ ਇਹ ਵੀ ਬਿਲਕੁਲ ਸਾਫ਼ ਥੱਲਿਓ। ਹੁਣ ਦੁੱਧ ਕਿੰਨਾ ਵੀਰ ਜੀ ਇਹਦੇ ਕੋਲੇ?
ਦੁੱਧ ਨੌ ਦਸ ਕਿਲੋ ਵੀਰ।
ਠੀਕ ਆ, ਨੌ ਦਸ ਕਿਲੋ ਜਿਹੜਾ ਚੋ ਲੈਣਾ ਵੀਰ ਜੀ।
ਹਾਂਜੀ ਹਾਂਜੀ, ਬਿਲਕੁਲ।
ਠੀਕ ਆ ਵੀਰ ਜੀ, ਠੀਕ ਆ। ਲੈ ਵੀਰ ਜੀ, ਲੈ।
ਚੋਣ ਚਾਣ ਬਹੁਤ ਚੰਗੀ, ਨਜ਼ਾਰੇ ਵਾਲੀ ਤੇ।
ਐ ਪੂਰੀ ਪੋਲੀ ਆ, ਭੂਰ ਛਿੱਟਾ ਤਾਂ ਨਹੀਂ ਕਿਸੇ ਦਾ ਵੀ ਹੈਗਾ ਵੀਰ ਜੀ? ਠੀਕ ਆ ਵੀਰ ਜੀ, ਠੀਕ। ਲਓ ਵੀਰ ਜੀ, ਵੇਖ ਸਕਦੇ ਜੀ, ਕਿਸੇ ਦਾ ਨਹੀਂ ਭੂਰ ਛਿੱਟਾ, ਐ ਪੋਲੀ ਚਵਾਈ ਚਵਾਈ ਦੀ। ਇਹਦਾ ਵੀਰ ਜੀ ਕੀ ਮੁੱਲ ਕਰਦੇ?
ਇਹਦਾ ਵੀਰ ਜੀ ਮੁੱਲ ਪਝੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ ਰੁਪਿਆ।
ਹਾਂਜੀ,
ਦੇਣੀ ਕਿੰਨੇ ਦੀ? ਸਾਰਾ ਕੁਝ ਐਂਡ ਕਰ ਦਿਓ ਇੱਕ ਦਿਨ।
ਤਿਹੱਤਰ ਦੀ ਦੇ ਦਾਂਗੇ।
ਤਿਹੱਤਰ ਦੀ।
ਹਾਂਜੀ,
ਲਓ ਵੀਰ ਜੀ, ਵੇਖ ਸਕਦੇ ਜੇ ਫਿਰ ਤੋਂ ਥਾਂ ਵਾ।
ਬਹੁਤ ਚੰਗੀ ਆ, ਜੰਮੀ ਮੈਂ ਆ।
ਹਾਂਜੀ ਹਾਂਜੀ। ਤੇ ਆਏ ਗਿਆ ਦਾ ਮਾਨਤਾਨ ਵੀਰ ਜੀ ਹੋਣੀ, ਜਿਹੜਾ ਕਿ ਭੈਣ ਭਰਾ ਆਪਣੀ ਵੀਡੀਓ ਵੇਖ ਕੇ ਆਊ ਕਰ ਦੇਣਗੇ। ਤੇ ਹਾਂਜੀ, ਭੈਣ ਭਰਾ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।